ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਆਪਾਂ ਆਏ ਹਾਂ ਵਿਆਹ ਵਾਲੇ ਘਰ। ਅੱਜ ਹੀ ਪ੍ਰੋਗਰਾਮ ਹੈ ਇੱਥੇ, ਬਟਨਾਂ ਲਾਉਂਦੇ ਨੇ, ਹਲਦੀ ਲਾਉਂਦੇ ਨੇ ਤੇ ਮਹਿੰਦੀ ਦੀ ਰਸਮ ਹੋਊਗੀ ਜੀ, ਉਹਦੇ ਲਈ ਆਪਾਂ ਆਏ ਹਾਂ ਜੀ ਅੱਜ ਮਨਦੀਪ ਉਹਨਾਂ ਦੇ ਘਰੇ।
ਕੁੜੀ ਕਿੱਥੇ ਦੇ ਤੁਸੀਂ? ਮੈਂ ਕੁੜੀ ਕਿੱਥੇ ਉੱਥੋਂ ਦੀ, ਸ਼ੰਕਰਪੁਰ ਦੀ। ਕੋਲੀ ਹੈ ਨਾ, ਕੋਲੀ ਦੇ ਕੋਲ। ਮਨਦੀਪ ਦੀ ਭਰਜਾਈ ਲੱਗਦੀ ਹੈ।
ਭਾਬੀ ਜੀ ਲੱਗਦੇ ਨੇ ਇਹ ਵੀ, ਇਹ ਸਾਡੀ ਫਰੈਂਡ ਹੈ ਜੀ ਇਹ। ਇਹ ਸਾਡੇ ਦੀਦੀ ਨੇ, ਲਾਗ ਬੈਠੇ ਨੇ ਚਾਪੜ ਤੋਂ, ਦੋਦਪੁਰ ਤੋਂ ਆਏ ਨੇ ਜੀ। ਸਾਡੇ ਗਾਹਾਂ ਦੀਦੀ ਵੀ ਲਾ, ਸਾਡੀ ਦੂਰੀ ਦੂਰੀ ਰਿਸ਼ਤੇਦਾਰੀ ਹੋ ਗਈ। ਬੇਬੇ ਜੀ ਦੇ ਨਾਨਕਿਆਂ ਤੋਂ ਵੀ ਨੇ, ਚਾਪੜ ਤੋਂ ਤੇ ਦੋਦਪੁਰ ਤੋਂ। ਦੋਦਪੁਰ ਸਹੁਰੇ ਨੇ, ਚਾਪੜ ਪੇਕੇ ਨੇ ਜੀ।
ਨਾ ਜੀ, ਮੈਂ ਕਦੇ ਸੁਣਿਆ ਹੀ ਨਹੀਂ ਗਾਣੇ ਗੁਣੇ। ਅੱਛਾ ਜੀ। ਅੱਛਾ।
ਇਹਨਾਂ ਕੋਲ ਵੀ ਭੇਜ ਦਿਓ ਜੀ ਸਾਡੀ।
ਹਾਂਜੀ ਹਾਂ, ਭੇਜ ਦਾਂਗੇ। ਹੁਣ ਨੰਬਰ ਆ ਗਿਆ ਨਾ ਮੇਰੇ ਕੋਲ ਇਹਨਾਂ ਦਾ, ਹੁਣ ਮੈਂ ਭੇਜ ਦਾਂਗੀ। ਵੈਸੇ ਪਹਿਲਾਂ ਵੀ WhatsApp ਤੇ ਸਾਰਿਆਂ ਕੋਲ ਭੇਜਤਾ ਸੀਗਾ ਲਿੰਕ।
ਡਾਕਟਰ ਨੂੰ ਪੁੱਛਣਾ ਪਏਗਾ।
ਹਾਂ, ਹਾਂ, ਪੁੱਛ ਲਿਓ, ਜੇ ਤੁਸੀਂ ਲਓਗੇ ਜੇ।
ਡਾਕਟਰ ਦੀ ਸਲਾਹ ਕਰਕੇ ਲਿਓ।
ਜਿਹੜੇ ਕਮਿਸ਼ਨਰ ਤੋਂ ਤੁਸੀਂ ਲੈਣਾ, ਉਹ ਕਮਿਸ਼ਨਰ ਤੋਂ ਪੁੱਛ ਲਓ ਵੀ ਮੈਨੂੰ ਬੀਪੀ ਦੀ ਪ੍ਰੋਬਲਮ ਹੈ, ਮੇਰੀ ਦਵਾਈ ਚੱਲਦੀ।
ਹੁਣ ਜੀ ਆਪਣੀ ਮਨਦੀਪ ਮਹਿੰਦੀ ਲਵਾ ਰਹੀ ਹੈ। ਤੁਹਾਡੇ ਕੋਲ ਉਹ ਨਹੀਂ, ਫਿਰ ਸਬਸਕ੍ਰਾਈਬ ਨਹੀਂ ਚੈਨਲ ਕੀਤਾ ਹੋਣਾ ਤੁਸੀਂ? ਹਾਂਜੀ, ਕੋਈ ਨਾ, ਆਪਾਂ ਕਰ ਦਾਂਗੇ। ਹੁਣ ਜੀ ਸਾਡੇ ਦੀਪ ਮਹਿੰਦੀ ਲਵਾਉਂਦੇ ਹੋਏ, ਬਹੁਤ ਸੋਹਣਾ ਡਿਜ਼ਾਈਨ ਆ ਰਿਹਾ ਜੀ। ਇਧਰ ਜੀ ਮਨਦੀਪ ਦੇ ਭਾਬੀ ਜੀ ਮਹਿੰਦੀ ਲਵਾ ਰਹੇ ਨੇ।
ਮੈਨੂੰ ਧਿਆਨ ਹੀ ਨਹੀਂ ਰਿਹਾ, ਆਪਣੇ ਕੱਪੜੇ ਵੀ ਪਹਿਲਾਂ ਚੇਂਜ ਕਰ ਦਿੰਦੇ।
ਦੇਖ ਕਿੰਨੇ ਜ਼ਿਆਦਾ ਹੱਥ ਤੇਜ਼ ਚੱਲਦਾ ਹੈ ਨਾ ਵੀ, ਮਤਲਬ ਇਹਨਾਂ ਨੂੰ ਸੁਭਾਅ ਪਿਆ ਹੁੰਦਾ, ਆਪਾਂ ਕਿੰਨਾ ਟਾਈਮ ਲਾ ਦਿੰਦੇ ਆ ਲਾਉਣ ਦੇ ਵਿੱਚ। ਉਹੀ ਤਾਂ ਪ੍ਰੈਕਟਿਸ ਬਹੁਤ ਜ਼ਿਆਦਾ ਹੈ।
ਉਧਰ ਮਨਦੀਪ ਲਵਾਉਂਦੇ ਹੋਏ ਜੀ, ਉਹ ਵੀ ਡਿਜ਼ਾਈਨ ਬਹੁਤ ਵਧੀਆ ਲੱਗ ਰਿਹਾ ਹੈ। ਬਾਕੀ ਲੱਗ ਜੂਗਾ, ਆਪਾਂ ਤੁਹਾਨੂੰ ਫੇਰ ਦਿਖਾਵਾਂਗੇ। ਉਧਰ ਦੀਦੀ ਗੱਲਾਂ ਮਾਰ ਰਹੇ ਨੇ ਬੈਠੇ। ਆਪਣੀ ਮਨਦੀਪ ਦੀ ਮਹਿੰਦੀ ਲੱਗ ਰਹੀ ਹੈ। ਹਾਂਜੀ, ਮਹਿੰਦੀ ਲੱਗ ਰਹੀ ਹੈ ਆਪਣੀ ਦੀਪ ਦੇ। ਵਧੀਆ, ਹੋਰ ਕਰੀਏ ਵੀ ਕੀ ਭਾਈ, ਗੱਲਾਂ ਬਾਤਾਂ ਹੀ ਕਰਨੀਆਂ ਆਪਾਂ ਨੇ, ਹੈ ਕਿ ਨਹੀਂ? ਇਹ ਜੀ ਦੀਪ ਦਾ ਬੇਟਾ ਹੈ ਜੀ। ਨਾਮ ਕੀ ਹੈ? ਗੁਰਜੋਤ। ਸਤਿ ਸ਼੍ਰੀ ਅਕਾਲ ਬੇਟੇ। ਅੱਛਾ ਜੀ, ਹੋ ਠੀਕ ਹੈ ਬੇਟੇ? ਕਿੱਥੇ ਸਟੱਡੀ ਕਰ ਰਹੇ ਹੋ? ਓਕੇ, ਬਹੁਤ ਵਧੀਆ। ਆਇਓ ਕਿਸੇ ਦਿਨ ਮੰਮੀ ਨੂੰ ਲੈ ਕੇ ਤੇ ਪਾਪਾ ਨੂੰ। ਮੈਂ ਤਾਂ ਕਹਿ ਰਹੀ ਸੀ ਕਿ ਹੁਣ ਵੀਰ ਜੀ ਮਿਲਣਗੇ, ਮੈਂ ਕਿਹਾ ਵਿਆਹ ਦੇ ਵਿੱਚ।
ਜ਼ਰੂਰ, ਉਹ ਤਾਂ ਆਪ ਤੁਹਾਡੇ
ਪਿਛਲੀ ਵਾਰੀ ਬੇਟਾ ਵੀ ਸੀਗਾ, ਹੈ ਨਾ? ਉਸ ਦਿਨ ਆਪਾਂ ਆਏ ਸੀਗੇ ਅਖੰਡ ਪਾਠ ਤੇ, ਬੇਟਾ ਸੀਗਾ ਨਾਲ ਦੂਜਾ।
ਉਹ ਛੋਟਾ ਬੇਟਾ ਸੀਗਾ।
ਅੱਛਾ ਜੀ।
ਉਹ ਛੋਟਾ ਬੇਟਾ ਸੀ ਸਾਡਾ।
ਵਧੀਆ ਹੈ ਨਾ, ਗੁਰਸਿੱਖ ਬੱਚੇ ਨੇ, ਪਿਆਰੇ ਲੱਗਦੇ ਨੇ, ਹੈ ਨਾ? ਗੁਰਸਿੱਖੀ ਸਾਂਭੀ ਹੋਈ ਹੈ ਬੱਚਿਆਂ ਨੇ। ਮੇਨ ਗੱਲ ਤਾਂ ਇਹ ਹੈ ਜੀ, ਬਹੁਤ ਵਧੀਆ ਲੱਗਦਾ ਜੇ ਬੱਚੇ ਗੁਰਸਿੱਖ ਹੁੰਦੇ ਨੇ। ਬਾਬਾ ਜੀ ਦੀ ਕਿਰਪਾ ਹੈ ਜੀ।
ਸਭ ਤੋਂ ਬੜੀ ਗੱਲ ਹੈ ਗੁਰਸਿੱਖੀ।
ਬਿਲਕੁਲ।
ਹੁਕਮ ਹੈ ਨਾ, ਉਸੇ ਦੇ ਹੁਕਮ ਕਰਨਾ।
ਹਾਂ, ਸਹੀ ਗੱਲ ਹੈ, ਸਭ ਤੋਂ ਹੁੰਦਾ।
ਆਪਾਂ ਕੁਝ ਨਹੀਂ ਕਰ ਸਕਦੇ, ਬਾਬਾ ਜੀ ਦਾ ਹੁਕਮ।
ਬਿਲਕੁਲ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਹੁਣ ਬੈਕ ਸਾਈਡ ਲਾ ਰਹੇ ਨੇ ਹੱਥ ਤੇ, ਦੋਨੋਂ ਹੱਥਾਂ ਤੇ ਅੱਗੇ ਤਾਂ ਲੱਗ ਗਿਆ ਜੀ।
ਕੱਪੜੇ ਚੇਂਜ ਕਰਨੇ।
ਉਹਨਾਂ ਨੂੰ ਭੂਜੀ ਮਹਿੰਦੀ ਲਵਾ ਰਹੇ ਨੇ ਉਹ ਤਾਂ। ਭੂਆ ਜੀ ਤਾਂ ਮਹਿੰਦੀ ਲਵਾ ਰਹੇ ਨੇ ਤੁਹਾਡੇ, ਮੰਮਾ ਵੀ ਮਹਿੰਦੀ ਲਵਾ ਰਹੇ ਨੇ। ਚਲੋ ਭੂਆ ਜੀ ਕੋਲ ਚੱਲਦੇ ਹਾਂ ਅੰਦਰ, ਖੋਲੋ ਦਰਵਾਜ਼ਾ। ਚਲੋ ਭੂਆ ਜੀ ਕੋਲ ਚੱਲਦੇ ਹਾਂ। ਇੱਧਰ ਹੋ ਜਾਓ, ਸਾਈਡ ਹੋ ਜਾਓ। ਚਲੋ ਅੰਦਰ ਭੂਆ ਜੀ ਕੋਲ। ਇੱਧਰ ਇਹਦੀ ਭੂਆ ਜੀ ਦੇ ਮਹਿੰਦੀ ਲੱਗ ਰਹੀ ਹੈ ਤੇ ਮੰਮਾ ਦੇ ਮਹਿੰਦੀ ਲੱਗ ਰਹੀ ਹੈ ਜੀ। ਮੂੰਹ 'ਚ ਕੱਢ ਦੇ ਬੇਟੇ, ਰਬੜ ਨਹੀਂ ਪਾਣੀ ਮੂੰਹ 'ਚ।
ਇਹ ਤਾਂ ਕਹਾਣੀ ਭੂਆ ਭਤੀਜੇ ਦਾ ਪਿਆਰ ਹੈ ਭਾਈ, ਇਹਦਾ ਦਿਲ ਨਹੀਂ ਕਰਦਾ ਵੀ ਭੂਆ ਜਾਵੇ, ਹੈ ਨਾ? ਲੱਗੀ ਜੀ, ਹੋ ਗਈ ਕੰਪਲੀਟ। ਬਹੁਤ ਸੋਹਣੀ। ਅਜੀ ਵਾਹ, ਇਹ ਤਾਂ ਪਹਿਲਾਂ ਦੀ ਵਾਲੀ ਸ਼ੁਰੂ ਹੋ ਗਈ। ਬਹੁਤ ਵਧੀਆ, ਬਿਲਕੁਲ ਸਹੀ ਗੱਲ ਹੈ, ਬਹੁਤ ਸੋਹਣੀ। ਹੱਥਾਂ ਤੇ ਦੋਵਾਂ ਤੇ ਲੱਗ ਗਈ ਜੀ। ਤੂੰ ਹੀ ਨਾ ਗਿਰ ਜੀ ਤੂੰ। ਹਾਂ, ਬਿਲਕੁਲ ਸਹੀ ਗੱਲ ਹੈ, ਹੋਣੀ ਵੀ ਚਾਹੀਦੀ ਆ। ਚਾਹ ਤਾਂ ਸਾਰੇ ਪੁਰਾਣੇ। ਹੁਣ ਜੀ ਪ੍ਰਸ਼ਾਦਾ ਛਕ ਰਹੇ ਨੇ, ਉਧਰ ਮਹਿੰਦੀ ਲੱਗ ਰਹੀ ਹੈ, ਦੀਦੀ ਪ੍ਰਸ਼ਾਦਾ ਛਕਣ ਲੱਗ ਗਈ ਜੀ। ਇੱਧਰ ਮਨਦੀਪ ਤੇ ਮੰਮਾ ਹੁਣ ਕਹਿਣ ਲੱਗੇ ਪ੍ਰਸ਼ਾਦਾ ਛਕ ਕੇ ਜਾਇਓ ਜੀ। ਹੁਣ ਜੀ ਆਪਾਂ ਬਣਾਵਾਂਗੇ ਚਾਹ ਮਹਿੰਦੀ ਵਾਲੇ ਭਾਈਆਂ ਲਈ, 2 ਕੱਪ। ਹਾਂਜੀ। ਹਾਂਜੀ। ਧਰਤੀ ਸੀਗੀ, ਹੁਣ ਆਪਾਂ ਇਹਦੇ ਵਿੱਚ ਇਲਾਇਚੀ ਤੇ ਅਦਰਕ ਪਾ ਕੇ ਜੀ ਮਹਿੰਦੀ ਲਾਉਣ ਭਾਈਆਂ ਖਾਤਰ ਬਣਾ ਰਹੀ ਹਾਂ ਜੀ, ਕਿਉਂਕਿ ਆਪਣੀ ਦੀਪ ਕਹਿ ਰਹੀ ਹੈ ਵੀ ਮਹਿੰਦੀ ਲੱਗੇ ਤੋਂ ਬਾਅਦ ਜਾਇਓ, ਵੀ ਤੁਸੀਂ ਮੇਰੀ ਮਹਿੰਦੀ ਦੀ ਵੀਡੀਓ ਬਣਾ ਕੇ ਜਾਇਓ, ਭਾਬੀ ਨੇ ਐਵੇਂ ਜਾਣਾ ਹੈਗਾ।
ਸਹੀ ਗੱਲ ਹੈ, ਮਹਿੰਦੀ ਦਾ ਟਾਈਮ ਲੱਗ ਜਾਂਦਾ ਨਾ। ਸਹੀ ਗੱਲ ਹੈ।
ਇਸ ਕਰਕੇ ਸਾਰੇ ਤਾਂ ਚਲੇ ਗਏ ਜੀ, ਮੈਂ ਤੇ ਦੀਦੀ ਹਲੇ ਇੱਥੇ ਹੀ ਹਾਂ, ਕਿਉਂਕਿ ਸਾਨੂੰ ਪਿਆਰ ਹੀ ਇੰਨਾ ਜ਼ਿਆਦਾ ਕਰਦੀ ਹੈ ਫੈਮਿਲੀ, ਜਾਣ ਨੂੰ ਸਾਡਾ ਵੀ ਨੀ ਦਿਲ ਕਰ ਰਿਹਾ ਹੈਗਾ।
ਅਸੀਂ ਇੱਥੇ ਰੌਣਕ ਲਾਵਾਂਗੇ ਇੱਥੇ। ਸਹੀ ਗੱਲ ਹੈ।
ਕਹਿੰਦੇ ਤੇ ਰਿਸ਼ਤੇਦਾਰੀ ਤਾਂ ਪਿਆਰ ਦੀ ਹੁੰਦੀ ਹੈ, ਜਿੱਥੇ ਪਿਆਰ ਹੈ ਜੀ।
ਹਾਂ ਹਾਂ ਸਹੀ। ਆਹ ਦੇਖੋ ਜੀ, ਆਪਣੀ ਚਾਹ ਬਣ ਕੇ ਤਿਆਰ ਹੈ।
ਚਾਹ ਆਪਣੀ ਰਿੱਝਣ ਲੱਗ ਗਈ ਜੀ।
ਉਹਦੇ 'ਚ ਪੁਣ ਲੈ ਇਹਨੂੰ।
ਹਾਂਜੀ, ਗੜਵੀ ਚ ਪਾਉਣ ਲੈਂਦੇ ਹਾਂ ਨਾ।
ਹਾਂ, ਗੜਵੀ 'ਚ ਪੁਣ ਲਓ। ਥੋੜਾ ਜਿਹਾ ਕਾਜੇ ਪਾ ਦੋ, ਮਿੱਠਾ ਦੇਖ ਲੈਂਦੀ ਹੈ ਨਾਲੇ।
ਹਾਂਜੀ।
ਇਹ ਦੇ ਕੇ ਦੇਖੋ, ਆਏ ਉਹ ਮੰਮਾ ਆ ਗਏ।
ਉਹ ਆ ਗਈ ਮੰਮਾ।
ਇਹਨੇ ਸੌਣਾ ਬਹੂ ਰਾਣੀ।
ਜੀ, ਆਪਾਂ ਮਨਦੀਪ ਨੂੰ ਰੋਟੀ ਖਿਲਾਉਂਦੇ ਹੋਏ, ਕਿਉਂਕਿ ਮੈਂ ਵੀ ਲਾਂਦੀ ਲਾਂਦੀ ਆਪਣੀ ਮਨਦੀਪ ਥੱਕ ਗਈ ਸੀਗੀ।
ਹਾਂ, ਨਣਦ ਭਰਜਾਈ ਦਾ, ਨਣਦ ਭਰਜਾਈ ਦਾ ਪਿਆਰ ਹੈ ਜੀ, ਦੇਖੋ।
ਬਿਲਕੁਲ ਸਹੀ ਗੱਲ ਇਹੀ ਹੈ, ਹੋਣੀ ਹੈ ਸਾਡੇ ਕੋਲ ਤਾਂ ਦੀਪ ਹੈ ਨਹੀਂ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਫਿਰ ਤਾਂ ਖਾਲੀ ਕਦੋਂ ਹੁਕਮ ਹੋਣਾ, ਕਦੋਂ ਅਸੀਂ ਮਿਲਣਾ, ਬਾਬਾ ਜੀ ਦੇ ਹੁਕਮ ਨਾਲ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਨਾ ਫਿਰ ਤਾਂ ਜਲਦੀ ਗੇੜਾ ਮਾਰਦਿਆ ਕਰੂਗੀ ਆਪਾਂ ਨੂੰ ਮਿਲਣ ਵਾਸਤੇ ਤਾਂ।
ਕਿੱਥੇ ਨਿਕਲਣਾ ਬੜਾ ਕਹਿੰਦੇ ਕਹਿਣਾ ਔਖਾ, ਨਿਕਲਣਾ ਬੜਾ ਔਖਾ।
ਐਵੇਂ ਦੀਪ
ਹੁਣ ਦੋ ਡਿਨਰ ਤਾਂ ਦੀਪ ਆਏ ਨਹੀਂ ਕਰਦੇ ਹੈ ਮੰਮੀ। ਹੁਣ ਦੋ ਡਿਨਰ ਤੁਸੀਂ ਸੀਗੇ ਸਾਡੇ ਕੋਲ, ਕਿੱਥੇ ਕਮੈਲ ਪਰ ਕਿੱਥੇ ਦੇਖੋ ਸਰਾਲਾ ਵੀ ਨੇੜੇ ਸੀਗੀ, ਫਿਰ ਵੀ ਨੀ ਕਦੇ ਆਇਆ ਜਾਂਦਾ ਸੀਗਾ।
ਆਇਆ ਨੀ ਜਾਂਦਾ ਵੀ, ਕਹਿੰਦੇ ਆ ਵੀ ਇਹ ਦੂਰ ਹੋ ਜੂਗੀ। ਹਾਂ
ਹੁਣ ਤਾਂ ਕਾਫੀ ਦੂਰ ਹੈ ਬਾਬਾ ਜੀ ਦੀ ਕਿਰਪਾ ਨਾਲ। ਚਲੋ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਜਿੱਥੇ ਵੀ ਹਾਂ ਆਪਣੇ ਸਹੁਰੇ ਘਰ ਖੁਸ਼ੀ ਵਸੇ, ਇਹੀ ਅਰਦਾਸ ਹੈ ਸਾਡੀ ਤਾਂ।
ਹਾਂ, ਸੱਚੇ ਬਾਤ, ਆਪਣੇ ਘਰਾਂ ਰਸੇ ਵਸੇ ਧੀਆਂ।
ਕਹਿੰਦੇ ਹਾਂ, ਮੈਂ ਤਾਂ ਹੀ ਕਹਿੰਦੀ ਦੇਖ ਲੈ ਧੀਆਂ ਦੋ ਘਰ ਹੁੰਦੇ, ਦੋ ਕਹਿੰਦੇ ਨੇ ਦੋ ਮਾਂ ਦੋ ਪਿਓ ਹੁੰਦੇ ਆ। ਭਾਗਾਂ ਵਾਲੀ ਹੋਵਾਂ ਧੀਆਂ ਤਾਂ।
ਵਾਹਿਗੁਰੂ। ਪ੍ਰਸ਼ਾਦਾ ਖਾਣ ਲੱਗ ਗਏ ਸੀਗੇ ਤੇ ਹੁਣ ਦੁਬਾਰਾ ਤੋਂ ਫਿਰ ਮਹਿੰਦੀ ਲਾਣੀ ਸ਼ੁਰੂ ਹੋ ਗਈ। ਬਹੁਤ ਸੋਹਣੀ ਮਹਿੰਦੀ ਹੈ ਜੀ, ਸੰਘਣੀ ਕਾਫੀ।
ਤਾਂ ਹੀ ਫਿਰ।
ਇੱਧਰ ਭੂਆ ਜੀ ਲਵਾ ਰਹੇ ਨੇ, ਭੂਆ ਜੀ ਦੀ ਮਹਿੰਦੀ ਲੱਗ ਰਹੀ ਹੈ ਜੀ।
ਮੈਂ ਤਾਂ ਕਿ ਰਹਿਣ ਦੇ। ਨਹੀਂ ਨਹੀਂ,
ਨਹੀਂ ਜੀ, ਬਹੁਤ ਸੋਹਣਾ ਲੱਗ ਰਹੇ ਹੈ ਭੂਆ ਜੀ ਮਹਿੰਦੀ ਲਾਉਂਦੇ ਹੋਏ। ਜ਼ਰੂਰੀ ਹੈ ਭੂਆ ਨੂੰ ਵੀ ਲਵਾਣੀ ਭਾਈ, ਸ਼ਗਨ ਤਾਂ ਸਭ ਨੂੰ ਕਰਨੇ ਚਾਹੀਦੇ ਨੇ।
ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ।
ਤੇਜ਼ ਤੇਜ਼ ਲਾਉਂਦੇ ਨੇ ਨਾ, ਫਟਾਫਟ ਲਾ ਲੈਂਦੇ ਨੇ।
ਇਹ ਸਾਹ ਪੈ ਜਾਂਦਾ ਨਾ, ਹੱਥ ਫਾਸਟ ਚੱਲਦਾ।
ਆਹ ਦੇਖੋ ਜੀ, ਬਹੁਤ ਸੋਹਣੀ ਮਹਿੰਦੀ ਲੱਗੀ ਹੋਈ ਹੈ ਹੱਥਾਂ ਤੇ ਵੀ, ਬੈਕ ਸਾਈਡ ਤੇ ਤੇ ਅੱਗੇ ਵੀ ਬਹੁਤ ਸੋਹਣਾ ਡਿਜ਼ਾਈਨ ਪਾਇਆ ਹੋਇਆ ਭਰਾਵਾਂ ਨੇ। ਇਹ ਲੱਗੀ ਹੋਈ ਹੈ ਪੈਰਾਂ ਤੇ।
ਪੈਰਾਂ ਤੇ ਵੀ ਕਿੰਨੀ ਸੋਹਣੀ ਹੈ, ਪੈਰਾਂ ਤੇ ਬਹੁਤ ਸੋਹਣੀ ਹੈ ਨਾ, ਪੈਰਾਂ ਤੇ ਵੀ ਆਈ।
ਇਹ ਜੀ ਮਨਦੀਪ ਦੇ ਭਾਬੀ ਜੀ ਨੇ। ਡੈਡੀ ਤੇ ਵੀਰ ਜੀ ਵੀ ਆ ਗਏ ਨੇ ਜੀ, ਗਏ ਹੋਏ ਸੀਗੇ ਕੰਮ। ਵਿਆਹ ਦੇ ਵਿੱਚ ਕੰਮੇ ਬਹੁਤ ਹੁੰਦੇ ਨੇ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਵੀਰੇ ਸਾਰਿਆਂ ਨੇ ਮਹਿੰਦੀ ਲਵਾ ਲਈ, ਮਹਿੰਦੀ ਲਾ ਕੇ ਧੁੱਪੇ ਬੈਠ ਗਏ ਅਸੀਂ ਤਾਂ ਸਾਰੇ ਜਣੇ। ਬਿਲਕੁਲ ਸਾਨੂੰ ਬਹਾਨਾ ਮਿਲ ਗਿਆ ਬੈਠਣ ਦਾ। ਉਹੀ ਤਾਂ, ਹੁਣ ਸਾਨੂੰ ਕੋਈ ਕੰਮ ਨੂੰ ਤਾਂ ਨਹੀਂ ਕਹੂਗਾ। ਅਸੀਂ ਤਾਂ ਪਹਿਲੀ ਬਹਾਨੇ ਕੱਢ ਲਏ ਬਈ। ਆ ਦੀਦੀ ਤੇ ਲੱਗੀ ਹੋਈ ਹੈ ਜੀ, ਇਹ ਮੇਰੇ ਲੱਗੀ ਹੋਈ ਹੈ, ਬਹੁਤ ਸੋਹਣੀ। ਹਾਂਜੀ।
ਸਾਡੇ ਦੀਦੀ ਜੀ ਵੀ ਮਹਿੰਦੀ ਲਵਾ ਕੇ ਬੈਠੇ ਹੋਏ ਨੇ, ਧੁੱਪ ਸੇਕ ਰਹੇ ਨੇ।
ਉਹੀ ਤਾਂ ਚਾਈ ਇੰਨਾ ਕਰਦੇ ਨੇ ਫਿਰ ਸਾਨੂੰ ਵੀ ਕਿਹਾ ਤੁਸੀਂ ਵੀ ਮਹਿੰਦੀ ਲਵਾ, ਅਸੀਂ ਵੀ ਲਵਾ ਲਈ ਫਿਰ, ਕਿਉਂਕਿ ਸਾਨੂੰ ਨਣਦ ਦੇ ਵਿਆਹ ਦਾ ਚਾਅ ਹੀ ਇੰਨੇ ਜ਼ਿਆਦਾ ਹੈ ਜੀ।
ਸਹੀ ਗੱਲ, ਆਪਣੇ ਘਰ ਦਾ ਵਿਆਹ
ਬਿਲਕੁਲ, ਭਾਬੀਆਂ ਨੂੰ ਚਾਅ ਨਾ ਹੋਊ, ਹੋਰ ਕਿਹਨੂੰ ਹੋਣਾ।
ਸਹੀ ਬਾਤ ਹੈ, ਸਹੀ ਗੱਲ ਹੈ।
ਬਿਲਕੁਲ ਸਹੀ ਗੱਲ ਹੈ, ਭਰਜਾਈ ਤੇ ਜ਼ਿਆਦਾ ਹੀ ਹੁੰਦਾ, ਬਿਲਕੁਲ ਸਹੀ ਗੱਲ ਹੈ।
ਪਿਆਰ ਨੂੰ ਪਿਆਰ ਬੱਚੇ।
ਇਹ ਮੌਕਾ ਵੀ ਪਰਮਾਤਮਾ ਕਦੀ ਕਦੀ ਸਾਰਿਆਂ ਨੂੰ ਨਹੀਂ ਮਿਲਦਾ।
ਹਾਂਜੀ, ਅੱਜ ਧੁੱਪ ਬਹੁਤ ਸੋਹਣੀ ਨਿਕਲ
ਨਹੀਂ,
ਤਕਰੀਬਨ ਨਨਾਣਾ ਪਹਿਲਾਂ ਹੀ ਵੀ ਆ ਜਾਂਦੀਆਂ ਆ,
ਰਹੀ ਹੈ। ਹਾਂ
ਹਾਂ ਸੱਚੀ ਗੱਲ ਹੈ, ਆਪਾਂ ਨੂੰ
ਆਪਾਂ ਨੂੰ ਮਿਲਿਆ।
ਮਿਲਿਆ, ਹਾਂ ਸਹੀ ਗੱਲ ਹੈ। ਨਹੀਂ, ਨਣਦ ਦਾ ਤਾਂ ਪਹਿਲਾਂ ਹੀ ਕਈ ਕਈ ਨਾਲ ਦੀ ਨਾਲ ਹੀ ਹੋ ਜਾਂਦਾ, ਵੀ ਇੱਕ ਦਿਨ ਪਹਿਲਾਂ ਨਣਦ ਦਾ ਹੁੰਦਾ, ਬਾਅਦ ਦੇ ਵਿੱਚ।
ਹਾਂਜੀ, ਮੈਂ ਵੀ ਆਪਣੀ ਭਾਬੀ ਕੋਲ 2 ਸਾਲ ਰਹਿ ਕੇ ਆਈ ਹਾਂ।
ਅੱਛੀ, ਵਧੀਆ, ਭਾਗਾਂ ਨਾਲ ਹੀ ਮਿਲਦਾ ਜੀ ਇਹ ਤਾਂ।
ਬਿਲਕੁਲ ਜੀ।
ਬਹੁਤ ਸੋਹਣੀ ਲੱਗੀ ਹੋਈ ਹੈ।
ਜਿਹੜਾ ਦਿਓਰਾਂ ਨਨਾਣਾ ਵੱਲ ਦੇ ਵਿਆਹਾਂ ਦਾ ਚਾਅ ਹੁੰਦਾ ਨਾ, ਉਹ ਐਂ ਹੀ ਪੂਰਾ ਹੁੰਦਾ ਹੈ।
ਉਹ ਵੱਖਰਾ ਆਈ ਹੁੰਦਾ ਹੈ, ਵੱਖਰਾ ਚਾਅ ਹੁੰਦਾ।
ਪੂਰਾ ਹੁੰਦਾ, ਬਿਲਕੁਲ ਬਿਲਕੁਲ।
ਚਲੋ ਠੀਕ ਹੈ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।